ਨਮਸਕਾਰ, ਸਤਿ ਸ੍ਰੀ ਅਕਾਲ। ਐਨਐਸ ਲਾਈਵ ਤੇ ਤੁਹਾਡਾ ਸਵਾਗਤ ਹੈ। ਫਾਜ਼ਿਲਕਾ ਦੇ ਮੰਨੇ ਪਰਮੰਨੇ ਆਸ਼ੀਰਵਾਦ ਹਸਪਤਾਲ ਦੇ ਸੰਚਾਲਕ ਡਾਕਟਰ ਭਾਨੂੰ ਪ੍ਰਤਾਪ ਨੇ ਫਾਜ਼ਿਲਕਾ ਜ਼ਿਲ੍ਹੇ ਵਿੱਚ ਡੇਂਗੂ ਨਾਲ ਵੱਧਦੀ ਗਿ- ਗਿਣਤੀ ਨੂੰ ਦੇਖਦੇ ਹੋਏ ਲੋਕਾਂ ਨੂੰ ਡੇਂਗੂ ਨੂੰ ਲੈ ਕੇ ਕੀਤਾ ਜਾਗਰੂਕ। ਨਿਸ਼ਾ ਸ਼ਰਮਾ ਦੀ report, N S live, N S live ਤੁਹਾਡਾ ਆਪਣਾ ਚੈਨਲ। ਨਮਸਕਾਰ ਜੀ।
ਨਮਸਕਾਰ।
ਡਾਕਟਰ ਸਾਹਿਬ, ਅਸੀਂ ਤੁਹਾਡੇ ਕੋਲ ਆਏ ਹਾਂ ਕਿਉਂਕਿ ਅਸੀਂ ਦੇਖ ਰਹੇ ਹਾਂ ਕਿ ਜਿਹੜੇ ਸ਼ਹਿਰ ਦੇ ਵਿੱਚ ਅੱਜ ਕੱਲ੍ਹ ਬਿਮਾਰੀ ਬਹੁਤ ਹੀ ਫਲੱਡ ਤੋਂ ਬਾਅਦ ਫੈਲ ਰਹੀ ਹੈ। ਡੇਂਗੂ ਫੈਲ ਰਿਹਾ ਹੈ ਜਾਂ ਮਲੇਰੀਆ ਫੈਲ ਰਿਹਾ ਹੈ, ਕਿ ਇਹ ਕਿਹੜੀ ਬਿਮਾਰੀ ਫੈਲ ਰਹੀ ਹੈ, ਜਿਹੜੇ ਜਦੋਂ ਅਸੀਂ ਦੇਖਦੇ ਹਾਂ ਕਿ ਤੁਹਾਡੇ ਹਸਪੀਟਲ 'ਚ ਬਹੁਤ ਜ਼ਿਆਦਾ ਰਸ਼ ਹੁੰਦਾ ਹੈ?
ਦੇਖੋ ਜੀ, ਫਲੱਡ ਤੋਂ ਬਾਅਦ ਜਦੋਂ ਆਪਾਂ ਉਸ ਟਾਈਮ ਦੇ ਉੱਪਰ ਹੜ੍ਹ ਦੇ ਟਾਈਮ ਤੇ ਗੱਲ ਕੀਤੀ ਸੀ ਤੇ ਖਾਲੀ ਇਹੀ ਡਿਸਕਸ਼ਨ ਨਹੀਂ ਸੀ ਕਿ ਹੁਣ ਕੀ ਪ੍ਰਭਾਵਿਤ ਹੋਇਆ ਆਪਣਾ ਇਲਾਕਾ।
ਜੀ ਜੀ
ਇਸ ਤੋਂ ਬਾਅਦ ਅੱਗੇ ਜੋ ਆਉਣ ਵਾਲੀਆਂ ਚੀਜ਼ਾਂ ਵਾਸਤੇ ਆਪਾਂ ਨੂੰ ਰੈਡੀ ਰਹਿਣਾ ਬਹੁਤ ਜ਼ਰੂਰੀ ਸੀ ਤੇ ਆਪਾਂ ਉਹਦੇ ਬਾਰੇ ਅੱਗੇ ਇਸ ਬਾਰੇ ਡਿਟੇਲ ਵਿੱਚ ਗੱਲ ਥੋੜਾ ਜਿਹਾ ਮੈਂ ਤੁਹਾਡਾ ਸ਼ੇਅਰ ਕਰਨਾ ਚਾਹੁੰਦਾ ਕਿ ਡੇਂਗੂ ਜਿਹੜਾ ਹੈ, ਉਹ ਬਹੁਤ ਜ਼ਿਆਦਾ ਫੈਲ ਰਿਹਾ ਹੈ। ਦੇਖੋ, ਡੇਂਗੂ ਅ, ਵਾਸਤੇ ਆਪਾਂ ਨੂੰ ਜਿਹੜਾ ਸਪੈਸੀਫਿਕ ਖੜੇ ਪਾਣੀ ਜਾਂ ਨਾਲ ਮਲੇਰੀਆ ਵੀ ਆ ਰਿਹਾ ਹੈ, ਕਾਮਨ ਦੋਨੋਂ ਮੋਸਕੀਟੋ ਦੀ ਬਿਮਾਰੀਆਂ ਨੇ, ਉਹ ਉਸ ਵਜ੍ਹਾ ਨਾਲ ਆ ਰਿਹਾ ਹੈ। ਨੋ ਡਾਊਟ ਆ ਸੀਜ਼ਨ ਹੈ, ਆ ਇਸ ਟਾਈਮ ਦੇ ਉੱਪਰ ਡੇਂਗੂ ਹਰ ਸਾਲ ਆਉਂਦਾ ਹੈ, ਬਟ ਕਿਉਂਕਿ ਇਸ ਸਾਲ ਆਪਾਂ ਸਾਰੇ ਜਣੇ ਹੜ੍ਹ ਦੀ ਮਾਰ ਵਿੱਚ, ਸਪੈਸ਼ਲੀ ਪਿੰਡਾਂ ਵਿੱਚ ਅ, ਪਾਣੀ ਆਇਆ, ਜਿਸ ਕਰਕੇ ਆ ਸਮੱਸਿਆ ਬਹੁਤ ਜ਼ਿਆਦਾ ਉਜਾਗਰ ਹੋਈ।
ਡੇਂਗੂ ਦੀ ਬਿਮਾਰੀ ਨੂੰ ਤੁਸੀਂ ਕਿੰਨਾ ਕੁ ਗੰਭੀਰ ਮੰਨਦੇ ਹੋ?
ਦੇਖੋ, ਡੇਂਗੂ ਦੀ ਬਿਮਾਰੀ ਮੇਰੇ ਹਿਸਾਬ ਨਾਲ ਅ, ਜੇ ਟਾਈਮਲੀ ਪਤਾ ਚੱਲ ਜੇ ਤਾਂ ਗੰਭੀਰ ਨਹੀਂ ਹੈ। ਜੇ ਕਿਸੇ ਨੂੰ ਵੀ ਫੀਵਰ ਹੈ ਤੇ ਫੀਵਰ ਦੇ ਨਾਲ ਨਾਲ ਉਹਦੇ ਜੋ ਵੀ ਲੱਛਣ ਡੇਂਗੂ ਦੇ ਆਣਾ, ਸਰੀਰੇ ਦਰਦ ਹੋਣਾ, ਬਹੁਤ ਤੇਜ਼ ਬੁਖਾਰ ਹੋਣਾ, ਆਹ ਸਭ ਲੱਛਣ ਆ ਰਹੇ ਨੇ ਤੇ ਉਹਨਾਂ ਨੂੰ ਜਾ ਕੇ ਤੁਰੰਤ ਡਾਕਟਰੀ ਸਹਾਇਤਾ ਦੀ ਲੋੜ ਹੈ। ਪੇਸ਼ੈਂਟ ਨੂੰ ਉਹਨੂੰ ਡਾਕਟਰਸ ਨੂੰ ਜਾ ਕੇ ਮਿਲਣਾ ਚਾਹੀਦਾ ਹੈ ਤੇ ਜੇ ਟਾਈਮਲੀ ਡਾਇਗਨੋਸ ਹੋ ਜੇ ਡੇਂਗੂ ਤਾਂ ਕੁਝ ਖਤਰਨਾਕ ਨਹੀਂ ਹੈ, ਨਾਰਮਲ ਬਿਮਾਰੀ ਵਾਂਗੂ ਦੂਸਰੇ ਜਿਵੇਂ ਮਲੇਰੀਆ ਵਿੱਚ ਵੀ ਜਾਂ ਡੇਂਗੂ, ਮਤਲਬ ਕੋਈ ਇੰਨੇ ਜ਼ਿਆਦਾ ਘਬਰਾਉਣ ਦੀ ਗੱਲ ਨਹੀਂ ਹੁੰਦੀ ਜੇ ਟਾਈਮਲੀ ਡਾਇਗਨੋਸ।
ਪਰ ਅਸੀਂ ਇੱਕ ਦੇਖਿਆ, ਜਿਸ ਤਰ੍ਹਾਂ ਕਰੋਨਾ ਦੇ ਵਿੱਚ ਇੱਕ ਖੌਫ ਦੇਖਣ ਨੂੰ ਮਿਲਿਆ ਸੀਗਾ ਔਰ ਕਿਸੇ ਹੱਦ ਤੱਕ ਨੁਕਸਾਨ ਵੀ, ਜਾਨੀ ਨੁਕਸਾਨ ਵੀ ਕਾਫੀ ਹੋਇਆ ਸੀਗਾ, ਕਿ ਹੁਣ ਅਸੀਂ ਇਹ ਦੇਖ ਰਹੇ ਹਾਂ ਕਿ ਡੇਂਗੂ ਜਿਹੜਾ ਹੈ ਉਹਦੇ ਵਿੱਚ ਲੋਕਾਂ 'ਚ ਇੱਕ ਖੌਫ ਪਾਇਆ ਜਾ ਰਿਹਾ, ਉਹਦਾ ਕਾਰਨ ਕੀ ਹੈ?
ਜੀ। ਦੇਖੋ ਜੀ, ਡੇਂਗੂ ਅਹ, ਦਾ ਖੌਫ ਤਾਂ ਹੈ ਕਿ ਬਈ ਜਦੋਂ ਲੋਕਾਂ ਨੂੰ ਪਹਿਲੇ ਇਗਨੋਰ ਹੋ ਜਾਂਦਾ ਹੈ ਚੀਜ਼ਾਂ ਕਿ ਚਲੋ ਕੋਈ ਗੱਲ ਨਹੀਂ, ਘਰੇ ਹੀ ਦਵਾਈ ਲੈ ਲਈ, ਪੈਰਾਸੀਟਾਮੋਲ ਲੈ ਲਈ, ਦੋ ਤਿੰਨ ਦਿਨ ਪੈ ਜਾਂਦੇ ਨੇ, ਫਿਰ ਆਪਾਂ ਚੌਥੇ ਦਿਨ ਡਾਕਟਰਸ ਕੋਲ ਜਾਂਦੇ ਆ, ਉਦੋਂ ਪਤਾ ਚੱਲਦਾ ਹੈ ਕਿ ਬਈ ਹੁਣ ਤਾਂ ਪਲੇਟਲੇਟਸ ਬਹੁਤ ਡਾਊਨ ਹੋ ਗਏ ਜਾਂ ਕਈ ਵਾਰੀ ਜਿਵੇਂ ਅਹ, ਅੱਗੇ ਤਾਂ ਪਲੇਟਲੇਟਸ ਜਿਵੇਂ ਤੀਹ ਚਾਲੀ ਹਜ਼ਾਰ, ਪੰਜਾਹ ਹਜ਼ਾਰ ਹੋਣ ਤੇ ਹੀ ਆਪਾਂ ਇੱਥੇ ਫਾਜ਼ਿਲਕਾ ਰੈਫਰ ਕਰ ਦਿੰਦੇ ਸੀਗੇ ਕਿ ਤੁਸੀਂ ਅੱਗੇ ਚਲੇ ਜਾਓ, ਕਿਉਂਕਿ ਆਪਣੇ ਕੋਲ ਇੱਥੇ ਪਲੇਟਲੇਟ ਵਾਲੀ ਮਸ਼ੀਨਸ ਨਹੀਂ ਹੈਗੀਆਂ, ਨੇੜੇ ਤੋਂ ਆਪਾਂ ਨੂੰ ਪਲੇਟਲੇਟ ਨਹੀਂ ਮਿਲਦਾ। ਸੋ ਤਾਂ ਐਨੇ ਵਾਲੇ ਪੇਸ਼ੈਂਟਸ ਤੇ ਵਿਦ ਕੰਪਲਿਕੇਸ਼ਨ ਵਾਲਿਆਂ ਨੂੰ ਭੇਜ ਦਿੰਦੇ ਸੀਗੇ। ਸੋ ਖਤਰਾ ਉਸ ਗੱਲ ਦਾ ਹੈ। ਸੋ ਟਾਈਮਲੀ ਪਤਾ ਚੱਲ ਜੇ ਤਾਂ ਫਿਰ ਆ ਚੀਜ਼ਾਂ ਤੋਂ ਬਚਿਆ ਜਾ
ਜਿੱਦਾਂ ਡਾਕਟਰ ਸਾਹਿਬ ਤੁਸੀਂ ਕਹਿ ਰਹੇ ਸੀਗੇ ਕਿ ਅਸੀਂ ਅੱਗੇ ਪਹਿਲਾਂ ਭੇਜ ਦਿੰਦੇ ਸੀ, ਡਾਕਟਰ ਫਾਜ਼ਿਲਕਾ ਦੇ ਵੀ ਭੇਜਦੇ ਸੀਗੇ, ਠੀਕ ਹੈ, ਤੇ ਹੁਣ ਕੀ ਇਹਦੇ ਵਿੱਚ ਸੁਵਿਧਾਵਾਂ ਹੈ ਆਪਣੇ ਫਾਜ਼ਿਲਕਾ ਦੇ ਵਿੱਚ? ਕੀ ਤੁਹਾਡੇ ਹਸਪੀਟਲ, ਜਿਹੜਾ ਕਿ ਅਸ਼ੀਰਵਾਦ ਹਸਪੀਟਲ ਹੈ ਤੁਹਾਡਾ, ਉਹਦੇ ਵਿੱਚ ਅਸੀਂ ਵੈਸੇ ਦੇਖਦੇ ਹਾਂ ਕਿ ਬਹੁਤ ਜ਼ਿਆਦੀਆਂ ਸੁਵਿਧਾਵਾਂ ਹੈ। ਜਿਸ ਤਰ੍ਹਾਂ ਹੁਣ ਪਿੱਛੇ ਜੇ ਸਨੇਕ ਬਾਈਟ ਹੋਈ ਸੀਗੀ, ਉਹਨੂੰ ਤੁਸੀਂ ਸੰਭਾਲਿਆ, ਹੋਰ ਬੜੇ ਕ੍ਰਿਟੀਕਲ ਕੇਸ ਤੁਹਾਡੇ ਕੋਲ ਆਉਂਦੇ ਆ।
ਜੀ, ਜੀ।
ਅਸੀਂ ਰੋਜ਼ ਜਦੋਂ ਇੱਥੋਂ ਦੀ ਦੇਖਦੇ ਹਾਂ ਕਿ ਐਂਬੂਲੈਂਸਾਂ ਆ ਰਹੀਆਂ ਬੜੀ ਤੇਜ਼ੀ 'ਚ ਔਰ ਪੇਸ਼ੈਂਟ ਲੈ ਕੇ ਲੋਕ ਤੁਹਾਡੇ ਹਸਪੀਟਲ ਦੇ ਵਿੱਚ ਫਟਾਫਟ ਆ ਰਹੇ ਹੁੰਦੇ ਤੇ ਤੁਸੀਂ ਹੈਂਡਲ ਕਰ ਰਹੇ ਹੁੰਦੇ ਆ ਕ੍ਰਿਟੀਕਲ ਸਟੇਜ ਨੂੰ। ਤੇ ਜਿਹੜਾ ਇਹ ਡੇਂਗੂ ਦੇ ਵਿੱਚ ਪਲੇਟਲੇਟਸ ਦਾ ਘਟਨਾ, ਕੀ ਉਹਦਾ ਟ੍ਰੀਟਮੈਂਟ ਤੁਹਾਡੇ ਹੈ?
ਟ੍ਰੀਟਮੈਂਟ ਤਾਂ ਆਪਣੀ ਇਮਿਊਨਿਟੀ ਤੋਂ ਹੀ ਹੁੰਦਾ ਹੈ।
ਜੀ।
ਫਰਕ ਸਿਰਫ ਇੰਨਾ ਹੈ ਕਿ ਜੇ ਪਲੇਟਲੇਟ ਗਾਈਡਲਾਈਨਸ ਦੇ ਹਿਸਾਬ ਨਾਲ ਵੀਹ ਹਜ਼ਾਰ ਤੋਂ ਥੱਲੇ ਪਹੁੰਚ ਜਾਣ ਤਾਂ ਉਹਨਾਂ ਵਾਸਤੇ ਪਲੇਟਲੇਟ ਚੜਵਾਉਣੇ ਪੈਂਦੇ ਨੇ।
ਅੱਛਾ।
ਹੁਣ ਜਿਹੜੇ ਤਾਂ ਸਿੰਗਲ ਡੋਨਰ ਪਲੇਟਲੇਟ ਹੈ, ਜਿਹਦੇ ਨਾਲ ਜ਼ਿਆਦਾ ਪਲੇਟਲੇਟ ਵੱਧਦੇ ਨੇ, ਉਹ ਆਪਣੇ ਕੋਲੋਂ ਫਾਜ਼ਿਲਕਾ ਅਵੇਲੇਬਲ ਨਹੀਂ ਹੈ ਜਾਂ ਅਬੋਹਰ ਵੀ ਅਵੇਲੇਬਲ ਨਹੀਂ ਹੈ। ਪਰ ਉਹਦੇ ਵਾਸਤੇ ਸਾਡੀ ਟੀਮ ਨੇ ਅਸੀਂ ਅਲਾਈਨ ਕੀਤਾ ਹੈ ਕਿ ਫਿਰੋਜ਼ਪੁਰ ਜਾਂ ਮੁਕਤਸਰ ਤੋਂ ਵਿਦਇਨ ਇੱਕ ਘੰਟੇ ਦੇ ਅੰਦਰ ਅੰਦਰ ਉਹ ਪਲੇਟਲੇਟ ਫਾਜ਼ਿਲਕਾ ਪਹੁੰਚ ਕੇ ਮਰੀਜ਼ ਨੂੰ ਚੜ੍ਹ ਜਾਂਦੇ ਨੇ, ਤਾਂ ਸਾਨੂੰ ਉਸ ਚੀਜ਼ ਦਾ ਓਨਾ ਖਤਰਾ ਨਹੀਂ, ਤਾਂ ਅਸੀਂ ਸੀਰੀਅਸ ਪੇਸ਼ੈਂਟਸ ਨੂੰ ਆਪਦੇ ਕੋਲੋਂ ਅਸੀਂ
ਜਿਸ ਤਰ੍ਹਾਂ ਡਾਕਟਰ ਸਾਹਿਬ ਤੁਸੀਂ ਇਹ ਅਸੀਂ ਦੇਖਦੇ ਹਾਂ ਕਿ ਤੁਹਾਡੇ ਡਾਇਲਿਸਿਸ ਦੇ ਆਲਮੋਸਟ ਪੇਸ਼ੈਂਟ ਇੱਥੇ ਹੀ ਆਉਂਦੇ ਆ, ਡਾਇਲਿਸਿਸ ਕਰਵਾਉਣ ਵਾਸਤੇ ਆਉਂਦੇ ਆ, ਉਹਦੇ ਵਿੱਚ ਡਾਇਲਿਸਿਸ ਦੀ ਸੁਵਿਧਾ ਹੈ, ਤੇ ਅਗਰ ਕਿਸੇ ਦੇ ਪਲੇਟਲੇਟਸ ਘਟਦੇ ਆ ਤੇ ਉਹ ਲੈ ਕੇ ਆਉਂਦੇ ਆ ਮੁਕਤਸਰ ਜਾਂ ਫਿਰੋਜ਼ਪੁਰੋਂ ਲੈ ਕੇ ਆਉਂਦੇ ਆ, ਕੀ ਤੁਸੀਂ ਉਹ ਇੱਥੇ ਚੜ੍ਹਾਉਂਦੇ ਹੋ?
ਜੀ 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 ਪਲੇਟਲੇਟ ਦਾ ਤਾਂ ਅ, ਐਵੇਂ ਹੈਗਾ ਨਾ ਕਿ ਉਹ ਵੀ ਅਸੀਂ ਖੁਦ ਹੀ ਲਾਈਨ ਅਪ ਕਰ ਦਿੰਦੇ ਹੁੰਦੇ ਆ ਕਿ ਬਈ ਜਿਵੇਂ ਹੁਣ ਅੱਜ ਇੱਕ ਪੇਸ਼ੈਂਟ ਦੇ ਅਟੈਂਡੈਂਟ ਸੀਗੇ, ਉਹ ਕਹਿੰਦੇ ਸਰ ਸਾਨੂੰ ਅ, ਜਾਣਕਾਰੀ ਨਹੀਂ ਹੈ, ਤੇ ਉਹਨਾਂ ਨੂੰ ਖਾਲੀ ਅ, ਜਿਹੜਾ ਉਹਨਾਂ ਦਾ ਚਾਰਜੇਸ ਹੈ ਉਹ ਮੁਹੱਈਆ ਕਰਵਾਉਣੇ ਪੈਂਦੇ ਨੇ, ਤੇ ਅਸੀਂ ਉਹ ਫਾਜ਼ਿਲਕਾ ਹੀ ਵਿਦਇਨ ਇੱਕ ਘੰਟੇ ਦੇ ਅੰਦਰ ਅੰਦਰ ਅਸੀਂ ਫਿਰੋਜ਼ਪੁਰ ਜਾਂ ਮੁਕਤਸਰ ਤੋਂ ਫਾਜ਼ਿਲਕਾ ਅਵੇਲੇਬਲ ਕਰਵਾ ਦਿੰਦੇ ਹਾਂ ਤੇ ਨਾਲ ਦੀ ਨਾਲ ਹੀ ਪੇਸ਼ੈਂਟ ਨੂੰ ਚੜਵਾ ਦਿੰਦੇ ਹਾਂ। ਸੋ ਕੀ ਹੁੰਦਾ ਹੈ ਕਿ ਜਿਹੜਾ ਟੈਨਸ਼ਨ ਹੈ ਪਲੇਟਲੇਟ ਘੱਟ ਹੋਣ ਦੀ, ਉਹ ਆਪਾਂ ਨੂੰ ਉਹਦੇ ਕਰਕੇ ਉਹ ਦੂਰ ਹੋ ਜਾਂਦੀ ਹੈ, ਤੇ ਉਸ ਕਰਕੇ ਮਰੀਜ਼ ਦਾ ਇਹੀ ਕੰਮ ਵੱਡੇ ਸ਼ਹਿਰਾਂ 'ਚ ਜਾ ਕੇ ਹੋਣਾ ਹੁੰਦਾ ਹੈ, ਬਠਿੰਡੇ ਜਾ ਕੇ ਜਾਂ ਅੱਗੇ ਲੁਧਿਆਣੇ ਜਾ ਕੇ, ਚੰਡੀਗੜ੍ਹ ਜਾ ਕੇ, ਕਿਉਂਕਿ ਉੱਥੇ ਉਹ ਸਰਵਿਸਿਜ਼ ਅਵੇਲੇਬਲ ਨੇ, ਪਲੇਟਲੇਟਸ ਅਵੇਲੇਬਲ ਨੇ, ਜਦੋਂ ਮਰਜ਼ੀ ਜਾ ਕੇ ਉੱਥੇ ਉਹ ਮਿਲ ਸਕਦੇ ਨੇ। ਪਰ ਫਾਜ਼ਿਲਕਾ ਕਿਉਂਕਿ ਆਪਣੇ ਕੋਲੋਂ ਇੱਥੇ ਅ, ਉਸ ਚੀਜ਼ ਦੀ ਅਵੇਲੇਬਿਲਿਟੀ ਆਪਸ਼ਨਸ ਨਹੀਂ ਹੈਗੇ ਆਪਣੇ ਕੋਲ, ਪਲੇਟਲੇਟ ਵਾਲੇ ਜਾਂ ਉਹਦੇ ਵਾਸਤੇ ਮਸ਼ੀਨਸ ਅਵੇਲੇਬਲ ਨਹੀਂ ਹੈਗੀ।
ਅੱਛਾ, ਉਹ ਸਿਰਫ ਇੱਕ ਮਸ਼ੀਨ ਦਾ ਮਸਲਾ ਹੈ ਨਾ?
ਜੀ ਜੀ ਮਸ਼ੀਨ ਦਾ।
ਮਸ਼ੀਨ ਦਾ ਮਸਲਾ ਹੈ, ਅਦਰਵਾਈਜ਼ ਸੈੱਲ ਤਾਂ ਡੋਨੇਟ ਕਰਨ ਵਾਲਿਆਂ ਦਾ ਤਾਂ ਕੋਈ ਕਮੀ ਨਹੀਂ ਹੈ।
ਬਿਲਕੁਲ, ਬਿਲਕੁਲ। ਆਪਣੇ ਕੋਲ ਉਹ ਤਾਂ ਸੇਮ ਤਾਂ ਅ, ਰਿਸ਼ਤੇਦਾਰ ਹੀ ਇੰਨੇ ਆ ਜਾਂਦੇ ਨੇ ਕਿ ਜੀ ਡੋਨਰ ਦੀ ਲੋੜ ਹੈ ਤਾਂ ਦੱਸੋ, ਪਰ ਕਿਉਂਕਿ ਇੱਥੇ ਉਹ ਮਸ਼ੀਨ ਹੀ ਨਹੀਂ ਹੈ ਉਹ ਪਾਰਟ ਨੂੰ ਸੈਪਰੇਟ ਕਰਨ ਵਾਸਤੇ, ਤੇ ਤਾਂ ਮੁਸ਼ਕਿਲ ਆਉਂਦੀ। ਤਾਂ ਇਹਦੇ ਵਾਸਤੇ ਵੀ ਸਾਡੇ ਪ੍ਰਾਈਵੇਟ ਬਲੱਡ ਬੈਂਕ ਜਿਹੜੇ ਫਿਰੋਜ਼ਪੁਰ ਹੈਗੇ ਨੇ, ਮੁਕਤਸਰ ਨੇ, ਸਾਡਾ ਉਹਨਾਂ ਨਾਲ ਅਸੀਂ ਟਾਈ ਅਪ ਕੀਤਾ ਹੈ ਤੇ ਉੱਥੋਂ ਫਿਰ ਅਸੀਂ ਮੰਗਵਾਉਂਦੇ ਹਾਂ।
ਇਹ ਜਿਹੜੇ ਪੇਸ਼ੈਂਟ ਜ਼ਿਆਦੇ ਆ ਰਹੇ, ਇਹ ਪਿੰਡ- ਜਿਹੜੇ ਹੜ੍ਹ ਪ੍ਰਭਾਵਿਤ ਪਿੰਡ ਹੈ ਉੱਥੋਂ ਜ਼ਿਆਦੇ ਆ ਰਹੇ ਹੈ ਜਾਂ ਫਾਜ਼ਿਲਕਾ ਦੇ ਵਿੱਚੋਂ ਵੀ ਆ ਰਹੇ ਹੈ?
ਹਲੇ ਤਾਂ ਜੀ ਸ਼ਹਿਰ ਵਿੱਚ ਬਹੁਤ ਜ਼ਿਆਦਾ ਹੈ। ਹਲੇ ਤਾਂ ਪਿੰਡਾਂ ਦੇ ਲੋਕ ਹਲੇ ਟੱਚਵੁੱਡ, ਪਿੰਡਾਂ ਵਿੱਚ ਹਲੇ ਤੱਕ ਇਸ ਚੀਜ਼ ਦਾ ਬਚਤ ਹੈ।
ਸ਼ਹਿਰ ਦੇ ਵਿੱਚ।
ਬਹੁਤ ਘੱਟ
ਉਹਦਾ ਕਾਰਨ ਕੀ ਹੈ, ਜਦ ਕਿ ਪਾਣੀ ਉਧਰ ਖੜਾ ਪਾਣੀ ਸੀਗਾ, ਉਧਰ ਬਿਮਾਰੀ ਦਾ ਜ਼ਿਆਦਾ ਖਤਰਾ ਸੀ, ਸ਼ਹਿਰ ਦੇ ਵਿੱਚ ਇਸ ਦਾ ਕਾਰਨ ਕੀ ਹੈ?
ਦੇਖੋ, ਸ਼ਹਿਰ ਦੇ ਵਿੱਚ ਕਾਰਨ ਆ ਹੋਇਆ ਕਿ ਜਿਵੇਂ ਬਾਰਿਸ਼ਾਂ ਪਈਆਂ, ਪਾਣੀ ਤਾਂ ਅਖੀਰ ਉੱਪਰੋਂ ਬਾਰਿਸ਼ ਹੋਈ, ਬਾਰਿਸ਼ਾਂ ਜ਼ਿਆਦਾ ਸੀਗੀਆਂ ਆਇਆ, ਉਹ ਪਾਣੀ ਕਿੱਥੇ ਨਾ ਕਿੱਥੇ ਆਪਾਂ ਨੂੰ ਖੜਾ ਹੈ, ਨਾਲੀਆਂ ਬੰਦ ਨੇ, ਕਿੱਥੇ ਨਾ ਕਿੱਥੇ ਕੁਝ ਆਪਾਂ ਸਫਾਈ ਜਿਹੜੀ ਹੈ ਉਹ ਥੋੜੀ ਉਹ ਸਾਰੀ ਹੈ। ਮਤਲਬ ਆਹ ਸਭ ਚੀਜ਼ਾਂ ਹੁੰਦੀਆਂ ਨੇ ਜਿਸ ਕਰਕੇ ਅਹ, ਮੱਛਰ ਜਿਹੜਾ ਪਨਪਦਾ ਹੈ ਤੇ ਮੱਛਰ ਜਾ ਕੇ ਕੱਟਦਾ। ਜਿੰਨੇ ਵੀ ਆਪਣੇ ਮਹੱਲੇ ਨੇ, ਮਹੱਲੇ ਖੁੱਲੀਆਂ ਨਾਲੀਆਂ ਨੇ, ਸਭ ਚੀਜ਼ਾਂ ਨੇ, ਤਾਂ ਹੀ ਦਿੱਕਤ ਜ਼ਿਆਦਾ।
ਉਹ ਤਾਂ ਡਾਕਟਰ ਸਾਹਿਬ ਉਹ ਗੱਲ ਹੋ ਗਈ ਕਿ ਵੀ ਜਿਹੜਾ ਮੱਛਰ ਕੱਟਦੇ ਹੈ ਡੇਂਗੂ ਹੁੰਦਾ ਹੈ, ਜਾਂ ਮੱਛਰ ਦੇ ਨ- ਜਿੱਥੇ ਲਾਰਵਾ ਪਨਪਦਾ ਹੈ ਤੇ ਉਸ ਤਰ੍ਹਾਂ ਬਿਮਾਰੀ ਫੈਲ ਰਹੀ ਹੈ, ਲੇਕਿਨ ਉਸ ਦੇ ਨਾਲ ਨਾਲ ਜਦੋਂ ਅ, ਜ- ਜਿਹਨੂੰ ਡੇਂਗੂ ਹੋ ਜਾਂਦਾ ਉਹਦੇ ਬਚਾਅ ਦੇ ਕੀ ਉਪਾਅ ਹੈ?
ਦੇਖੋ ਜੀ, ਡੇਂਗੂ ਦੇ ਬਚਾਅ ਦੇ ਦੋ ਹੀ ਚੀਜ਼ਾਂ ਨੇ। ਪਹਿਲੇ ਤਾਂ ਬਚਾਅ ਹੁੰਦਾ ਹੈ ਕਿ ਬਿਫੋਰ ਹੋਣ ਤੋਂ ਪਹਿਲੇ, ਉਹਦੇ ਵਾਸਤੇ ਤਾਂ ਵੀ ਪੂਰੇ ਕੱਪੜੇ ਅਹ, ਪਾ ਕੇ ਰੱਖਣੇ ਕਿ ਵੀ ਹੁਣ ਜਿਵੇਂ ਠੰਡਾ ਮਿੱਠਾ ਮੌਸਮ ਹੈ ਜਾਂ ਆਪਾਂ ਚਲੋ ਹਾਫ ਸਲੀਵ ਵੀ ਪਾ ਰਹੇ ਹਾਂ, ਉਹਦੇ ਵਾਸਤੇ ਪੂਰਾ ਆਪਣੀ ਬਾਡੀ ਢੱਕ ਕੇ ਰੱਖਣੀ ਹੈ। ਸਪੈਸ਼ਲੀ ਜਿਹੜੇ ਮਾਰਨਿੰਗ ਵਾਕ ਤੇ ਲੋਕ ਜਾ ਰਹੇ ਨੇ, ਉਹਨਾਂ ਨੂੰ ਤਾਂ ਬਿਲਕੁਲ ਆਪਦੇ ਆਪ ਨੂੰ ਅਹ, ਬਿਲਕੁਲ ਢੱਕ ਕੇ ਜਾਣਾ ਤਾਂ ਕਿ ਸਵੇਰੇ ਸਵੇਰੇ ਹੀ ਮੱਛਰ ਜ਼ਿਆਦਾ ਮਾਰਨਿੰਗ ਟਾਈਮ ਦਾ ਜਾਂ ਕੱਟਦਾ ਹੈ, ਉਹ ਚੀਜ਼ਾਂ ਨਾ ਹੋਣ। ਪਾਰਕ ਵਿੱਚ ਜਿਹੜੇ ਜਾ ਰਹੇ ਨੇ, ਜਿਹੜੇ ਪਲਾਂਟਸ ਦੇ ਨੇੜੇ ਤੇੜੇ ਲੋਕ ਅ, ਸਵੇਰੇ ਯੋਗਾ ਕਰਦੇ ਨੇ ਜਾਂ ਸਾਰੀ ਚੀਜ਼, ਉਹਨਾਂ ਵਾਸਤੇ ਆਹ ਚੀਜ਼ ਜ਼ਿਆਦਾ ਖਤਰਨਾਕ ਹੈ। ਸੈਕਿੰਡ ਹੈ ਕਿ ਜਿਨ੍ਹਾਂ ਨੂੰ ਹੋ ਗਿਆ ਹੈ, ਦੇਖੀਏ, ਉਹਨਾਂ ਵਾਸਤੇ ਇੱਕ ਸਾਰਿਆਂ ਨਾਲੋਂ ਜ਼ਰੂਰੀ ਗੱਲ ਜਿਹੜੀ ਸਾਰਿਆਂ ਤੱਕ ਪਹੁੰਚਾਉਣ ਵਾਲੀ ਹੈ ਕਿ ਵੀ ਆਪਾਂ ਨੂੰ ਡੇਂਗੂ ਵਿੱਚ ਇੱਕ ਚੇਨ ਬ੍ਰੇਕ ਕਰਨੀ ਹੁੰਦੀ ਹੈ। ਮੰਨ ਲਓ ਇੱਕ ਮਰੀਜ਼ ਨੂੰ ਹੋ ਗਿਆ ਕਿਸੇ ਮਹੱਲੇ ਵਿੱਚ, ਕਿਸੇ ਫੈਮਿਲੀ ਦੇ ਵਿੱਚ, ਆਪਾਂ ਨੂੰ ਹੁਣ ਡੇਂਗੂ ਦੀ ਦਵਾਈ ਤਾਂ ਉਹਨੂੰ ਸ਼ੁਰੂ ਹੋ ਗਈ, ਕਾਰਨ ਸਮਝ ਆ ਗਿਆ, ਡਾਇਗਨੋਸਿਸ ਬਣ ਗਿਆ, ਪਰ ਉਹਨੂੰ ਆਪਾਂ ਨੂੰ ਇੰਨਾ ਕੁ ਜ਼ਿਆਦਾ ਸੰਭਾਲ ਕੇ ਰੱਖਣਾ ਹੈ ਪੇਸ਼ੈਂਟ ਨੂੰ ਤਾਂ ਕਿ ਉਹਨੂੰ ਦੁਬਾਰਾ ਕੋਈ ਮੱਛਰ ਨਾ ਲੜੇ, ਕਿਉਂਕਿ ਉਹਦੇ ਸਰੀਰ ਵਿੱਚ ਆਲਰੇਡੀ ਉਹ ਕੀਟਾਣੂ ਅਵੇਲੇਬਲ ਹੈ। ਉਹ ਸਪੈਸੀਫਿਕਲੀ ਉਹ ਮੱਛਰ ਜਿਹੜਾ ਹੈਗਾ ਹੈ, ਉਹ ਉਹਨੂੰ ਕੱਟਣ ਵਾਸਤੇ ਤਾਂ ਡੇਂਗੂ ਸਪੈਸੀਫਿਕ ਮੱਛਰ ਦੀ ਲੋੜ ਸੀ, ਪਰ ਉਹਨੂੰ ਫੈਲਾਉਣ ਵਾਸਤੇ ਕੋਈ ਵੀ ਮੱਛਰ ਜਾ ਕੇ ਕੱਟ ਲੇਗਾ ਤੇ ਹਮ, ਭਾਵੇਂ ਆਪਦੇ ਘਰ ਦੇ ਜੀ ਨੂੰ ਜਾਂ ਨਾਲ ਦੇ ਘਰ ਨੂੰ ਜਾਂ ਮਹੱਲੇ ਦੇ ਵਿੱਚ ਕਿਸੇ ਨੂੰ ਕੱਟ ਸਕਦਾ। ਸੋ ਇੰਪੋਰਟੈਂਟ ਹੈ, ਤਾਂ ਹੀ ਪੂਰੇ ਮਹੱਲੇ ਤੇ ਮਹੱਲੇ ਡੇਂਗੂ ਨਾਲ ਅਫੈਕਟ ਹੁੰਦੇ ਨੇ। ਆਪਾਂ ਨੂੰ ਚੇਨ ਬ੍ਰੇਕ ਕਰਨੀ ਹੈ, ਚਾਹੇ ਉਹ ਮੱਛਰਦਾਨੀ ਨਾਲ ਕਰੀਏ, ਚਾਹੇ ਉਹ ਪੇਸ਼ੈਂਟ ਨੂੰ ਬਾਹਰ ਨਾ ਜਾਣ ਦੀਏ, ਰੈਸਟ ਕਰਾਈਏ, ਚਾਹੇ ਆਪਾਂ ਅ, ਸਾਰੇ ਘਰ ਦੇ ਵਿੱਚ ਜੋ ਫੋਗਿੰਗ ਦਾ ਜਾਂ ਬਾਕੀ ਚੀਜ਼ਾਂ ਮੁਹੱਈਆ ਕਰਵਾਈਏ।
ਕਿ ਮੱਛਰ ਨੇੜੇ ਤੇੜੇ ਨਾ ਆਵੇ ਜਿਹੜਾ ਪੇਸ਼ੈਂਟ।
ਡਾਕਟਰ ਸਾਹਿਬ, ਜਿਸ ਤਰ੍ਹਾਂ ਵਾਇਰਲ ਵੀ ਹੈ, ਫੀਵਰ ਆ ਰਿਹਾ, ਵਾਇਰਲ ਫੀਵਰ ਆ ਰਿਹਾ, ਮਲੇਰੀਆ ਆ ਰਿਹਾ, ਡੇਂਗੂ ਆ ਰਿਹਾ, ਜਿਸ ਤਰ੍ਹਾਂ ਕਰੋਨਾ ਦੇ ਵਿੱਚ ਜੇ ਇੱਕ ਪੇਸ਼ੈਂਟ ਆਉਂਦਾ ਸੀ ਤਾਂ ਉਹਦੇ ਘਰ ਦੇ ਵਿੱਚ ਸਾਰੇ ਹੀ ਇਹ ਪੋਜ਼ੀਟਿਵ ਪਾਏ ਜਾਂਦੇ ਸੀਗੇ, ਤੇ ਕੀ ਇਹ ਕ- ਘਰ ਦੇ ਵਿੱਚ ਵਾਇਰਲ ਆਉਣ ਨਾਲ ਜਾਂ ਡੇਂਗੂ ਹੋਣ ਦੇ ਨਾਲ ਕੀ ਫੈਮਿਲੀ ਪ੍ਰਭਾਵਿਤ ਹੁੰਦੀ ਆ?
ਨਹੀਂ ਨਹੀਂ ਬਿਲਕੁਲ, ਮੈਂ ਉਹੀ ਤੁਹਾਨੂੰ ਦੱਸਿਆ ਕਿ ਚੇਨ ਬ੍ਰੇਕ ਕਰਨੀ ਹੈ। ਉਹ ਭਾਵੇਂ ਫੈਮਿਲੀ ਦੇ ਵਿੱਚ ਦੁਬਾਰਾ ਹੋ ਸਕਦਾ ਹੈ, ਜਿਵੇਂ ਮੱਛਰ ਦੇ ਥਰੂ ਹੀ ਫੈਲੇਗਾ, ਜਾਂ ਉਹ ਚੀਜ਼ ਸੇਮ ਮੱਛਰ ਕਟਿਆ ਮਰੀਜ਼ ਨੂੰ ਜਿਹਨੂੰ ਆਲਰੇਡੀ ਡੇਂਗੂ ਹੈ, ਉਹ ਜਾ ਕੇ ਤੇ ਬਾਹਰ ਹੋਰ ਵੀ ਗਲੀ 'ਚ ਵੀ ਕਿਸੇ ਨੂੰ ਜਾਂ ਨੈਕਸਟ ਮਹੱਲੇ 'ਚ ਕਿਸੇ ਨੂੰ, ਉਹ ਚੀਜ਼ਾਂ ਨੂੰ ਉਹ ਉਹ ਮੱਛਰ ਕਰ ਸਕਦਾ ਹੈ। ਸੋ ਆਪਾਂ ਨੂੰ ਚੇਨ ਨੂੰ ਬ੍ਰੇਕ ਕਰਨਾ ਹੈ ਕਿ ਵੀ ਉਹ ਚੀਜ਼ਾਂ ਅੱਗੇ ਨਾ ਫੈਲਣ। ਜਿਹਨੂੰ ਹੋ ਗਿਆ, ਕੋਈ ਗੱਲ ਨਹੀਂ, ਰੈਸਟ ਕਰੇ, ਪਾਣੀ ਪੀਏ, ਪੈਰਾਸੀਟਾਮੋਲ ਲਏ ਤੇ ਆਵਦੀ ਇਮਿਊਨਿਟੀ ਪਾਵਰ ਅੱਛੀ ਕਰੇ, ਅੱਛਾ ਖਾਣਾ ਖਾਏ, ਤੇ ਉਹਦੇ ਨਾਲ ਡੇਂਗੂ ਕਈ ਵਾਰੀ ਆਪਣੇ ਆਪ ਵੀ ਰਿਕਵਰੀ ਕਰ ਜਾਂਦਾ।
ਡਾਕਟਰ ਸਾਹਿਬ, ਜਿਸ ਤਰ੍ਹਾਂ ਧਾਰਨਾ ਬਣੀ ਹੋਈ ਹੈ ਕਿ ਜੇ ਸੈੱਲ ਘਟ ਗਏ ਆ, ਕੀਵੀ ਲਓ, ਬੱਕਰੀ ਦਾ ਦੁੱਧ ਲਓ ਜਾਂ ਕੁਛ, ਤੁਸੀਂ ਇਹਨਾਂ ਗੱਲਾਂ ਨਾਲ ਕਿੱਥੋਂ ਤੱਕ ਸਹਿਮਤ ਹੋ?
ਠੀਕ ਹੈ, ਦੇਖੋ, ਮ- ਹਰ ਇੱਕ ਚੀਜ਼ ਜਿਹੜੀ ਇਮਿਊਨਿਟੀ ਨੂੰ ਵਧਾਏਗੀ, ਸਰੀਰਕ ਜਿਹੜੀ ਸ਼ਕਤੀ ਨੂੰ ਇਨਕਰੀਜ਼ ਕਰੇਗੀ, ਚਾਹੇ ਉਹ ਫਰੂਟ ਹੈ, ਜਿਵੇਂ ਸਪੈਸੀਫਿਕਲੀ ਵਿਟਾਮਿਨ ਸੀ ਹੈ, ਚਾਹੇ ਸਿਟਰਸ ਫਰੂਟਸ ਨੇ, ਕੀਵੀ ਹੈ, ਆਹ ਸਾਰੀ ਚੀਜ਼ਾਂ, ਜਿਹੜੇ ਵੀ ਚੀਜ਼ ਆਵਦੀ ਇਮਿਊਨਿਟੀ ਨੂੰ ਵਧਾਉਣਗੀਆਂ, ਉਹਦੇ ਨਾਲ ਆਪਣੇ ਸਰੀਰ ਨੂੰ ਮਦਦ ਮਿਲੇਗੀ।
ਜੀ
ਪਲੇਟਲੇਟ ਜਿਹੜਾ ਫਾਈਟ ਕਰਨਾ ਹੈ ਬਾਡੀ ਨੇ ਉਸ ਮੱਛਰ ਦੇ ਆਪਣਾ ਉਹਦੇ ਅਗੇਂਸਟ, ਤਾਂ ਉਹ ਸਰੀਰ ਨੂੰ ਇੱਕ ਪਾਵਰ ਮਿਲੇਗੀ, ਜਿਸ ਕਰਕੇ ਉਹ ਫਾਈਟ ਹੋਏਗੀ, ਜਿਹਦੇ ਕਰਕੇ ਬਾਡੀ ਰਿਕਵਰ ਕਰੇਗੀ।
ਡਾਕਟਰ ਸਾਹਿਬ, ਤੁਸੀਂ ਇਹ ਲੋਕਾਂ ਨੂੰ, ਸ਼ਹਿਰ ਵਾਸੀਆਂ ਨੂੰ ਜਾਂ ਆਪਣੇ ਫਾਜ਼ਿਲਕਾ ਹਲਕੇ ਨੂੰ ਕੀ ਮੈਸੇਜ ਕੀ ਦੇਣਾ ਚਾਹੋਗੇ?
ਦੇਖੋ ਜੀ, ਮੈਂ ਮੈਸੇਜ ਇਹੀ ਦੇਣਾ ਚਾਹਾਂਗਾ ਕਿ ਅ, ਹਰ ਸਾਲ ਡੇਂਗੂ ਇਸ ਟਾਈਮ ਦੇ ਉੱਪਰ ਆਉਂਦਾ ਹੈ। ਅ, ਕਿਸੇ ਟਾਈਮ ਜ਼ਿਆਦਾ ਨੁਕਸਾਨ ਕਰਦਾ ਹੈ, ਕਿਸੇ ਟਾਈਮ ਘੱਟ ਨੁਕਸਾਨ ਕਰਦਾ ਹੈ। ਇੱਕ ਤਾਂ ਬਿ- ਕਿਸੇ ਵੀ ਬਿਮਾਰੀ ਤੋਂ, ਨਾਟ ਸਪੈਸੀਫਿਕਲੀ ਡੇਂਗੂ, ਘਬਰਾਣਾ ਨਹੀਂ ਬਿਲਕੁਲ ਕੋਈ। ਇਸ ਚੀਜ਼, ਹਰ ਚੀਜ਼ ਦਾ ਇੱਕ ਸੋਲੂਸ਼ਨ ਅਵੇਲੇਬਲ ਹੈ, ਟ੍ਰੀਟਮੈਂਟ ਅਵੇਲੇਬਲ ਹੈ। ਬਿਲਕੁਲ ਬਿਮਾਰੀ ਨੂੰ ਅੱਗੋਂ ਅ, ਕਹਿੰਦੇ ਨਾ ਮੁੱਢੋਂ ਫੜਨਾ ਹੈ। ਆਪਾਂ ਭੱਜਣਾ ਨਹੀਂ, ਆਪਾਂ ਡਰਨਾ ਨਹੀਂ, ਆਰਾਮ ਨਾਲ ਰਿਲੈਕਸ ਕਰਕੇ ਆਪਾਂ ਚੀਜ਼ਾਂ ਨੂੰ ਸਮਝਣਾ ਹੈ ਕਿ ਕੀ ਸਮੱਸਿਆ ਆ ਰਹੀ ਹੈ, ਮੇਰੀ ਪ੍ਰੋਬਲਮ ਦਾ ਕੀ ਕਾਰਨ ਹੈ, ਡੇਂਗੂ ਮੈਨੂੰ ਕਿੱਥੋਂ ਹੋਇਆ, ਕਿਵੇਂ ਹੋਇਆ ਤੇ ਹੁਣ ਮੈਂ ਉਪਚਾਰ ਕਿਵੇਂ ਕਰਨਾ। ਇਹਦੇ 'ਚ ਕੋਈ ਪੈਨਿਕ ਨਹੀਂ ਹੋਣਾ। ਰੈਸਟ ਕਰੋ, ਪਾਣੀ ਪੀਓ ਤੇ ਆਵਦਾ ਘਰਦਿਆਂ ਦੇ ਨਾਲ ਟਾਈਮ ਬਤੀਤ ਕਰੋ। ਬਾਹਰ ਜਾਣ ਦੀ ਜ਼ਿਆਦਾ ਲੋੜ ਨਹੀਂ, ਸਪੈਸ਼ਲੀ ਸਵੇਰੇ ਸਵੇਰੇ ਸੈਰ ਕਰਨ ਜਾਣ ਦੀ ਇਸ ਟਾਈਮ ਠੰਡੇ ਮਿੱਠੇ ਮੌਸਮ ਵਿੱਚ ਜ਼ਰੂਰਤ ਨਹੀਂ। ਇੱਕ ਵਾਰੀ ਥੋੜਾ ਜਿਹਾ ਮੱਛਰ ਦਾ ਚੀਜ਼ਾਂ ਥੋੜੀਆਂ ਸੈਟਲ ਹੋ ਜਾਣ, ਥੋੜੇ ਟਾਈਮ ਬਾਅਦ, ਬਹੁਤ ਪੰਦਰਾਂ ਵੀਹ ਦਿਨ ਤੋਂ ਬਾਅਦ, ਜਿਵੇਂ ਦੀਵਾਲੀ ਆਏਗੀ, ਥੋੜਾ ਜਿਹਾ ਧੂੰਆਂ ਹੋਏਗਾ, ਮੱਛਰ ਸਾਰੇ ਚਲੇ ਜਾਣਗੇ। ਸੋ ਰਿਲੈਕਸ, ਕੋਈ ਵੱਡੀ ਗੱਲ ਨਹੀਂ। ਟਾਈਮਲੀ ਚੀਜ਼ਾਂ ਨੂੰ ਕਰਕੇ ਡਾਕਟਰਸ ਦੇ ਕੋਲ ਪਹੁੰਚੋ, ਆਵਦਾ ਡਾਇਗਨੋਸਿਸ ਬਣਾਓ, ਬਣਵਾਓ ਤੇ ਦਵਾਈ ਲਓ, ਬਸ, ਹੋਰ ਕੁਝ ਘਬਰਾਉਣ ਦੀ ਲੋੜ ਨਹੀਂ।
ਡਾਕਟਰ ਸਾਹਿਬ, ਤੁਸੀਂ ਬਹੁਤ ਵਧੀਆ ਜਾਣਕਾਰੀ ਦਿੱਤੀ, ਬਹੁਤ ਬਹੁਤ ਧੰਨਵਾਦ ਜੀ।
Thank you.